ਆਹ ਬਹੁਤ ਬਣ ਗਈ
ਕੋਚ ਸਾਹਿਬ, ਤੁਸੀਂ ਜੋ ਜੋ ਪ੍ਰੋਬਲਮ ਹੈ, ਇਹ ਸਾਡੇ ਜੇਈ ਸਾਹਿਬ ਵੀ ਐਮਈ ਵੀ ਹੈ, ਇਹਨਾਂ ਨੂੰ ਦੱਸ ਦਿਓ, ਇਹ ਜੋ ਰਿਕੁਆਇਰਮੈਂਟ ਕਰਵਾ ਦਿਓ। ਲਾਂਭਾ ਨਾ ਹੋਵੇ ਬਾਈ, ਮੈਨੂੰ ਮੁੜ ਕੇ ਨਾ ਕਹੇ।
ਤੁਸੀਂ ਮਾਰਕਿੰਗ ਵੀ ਨਹੀਂ ਕੀਤੀ ਨਾ ਹਜੇ?
ਮਾਰਕਿੰਗ ਨਹੀਂ ਹਲੇ ਕੀਤੀ, ਹਲੇ ਤਾਂ ਇਹਦੇ 'ਤੇ ਪ੍ਰਾਈਮਰ ਮਾਰਿਆ ਹੋਇਆ ਵਾਈਟ।
ਮਾਰਕਿੰਗ ਵਗੈਰਾ ਤਾਂ ਹੁਣ ਤੁਸੀਂ ਉਹ ਕਰਨੀ ਹੈ ਮੈਡਮ ਜੀ।
ਕਿਉਂਕਿ ਜਿਹੜਾ ਗਰਾਊਂਡ ਹੁੰਦਾ ਨਾ, ਇਹ ਨਾ ਥੋੜਾ ਜਿਹਾ ਇਹ ਸਲਿੱਪਰੀ ਹੈ।
ਅੱਛਾ ਜੀ।
ਸਲਿੱਪਰੀ ਨਹੀਂ ਹੋਣਾ ਚਾਹੀਦਾ।
ਖਰਦਰਾ ਚਾਹੀਦਾ, ਖੁਰਦਰਾ ਚਾਹੀਦਾ।
ਹਾਂਜੀ, ਖੁਰਦਰਾ ਜਿੱਦਾਂ ਕੰਕਰੀਟ ਜੀ ਵਾਲਾ ਥੋੜਾ ਜਿਹਾ।
ਹਾਂ ਹਾਂ
ਅਸੀਂ ਚਿਪਸ, ਮੇਰੇ ਚਿਪਸ ਪਈ ਹੋਈ ਆ, ਬਟ ਹੁਣ ਮੇਰੇ ਗਰਾਊਂਡ ਦਾ ਕਾਫੀ ਟਾਈਮ ਹੋ ਗਿਆ, ਉਹ ਵੀ ਉਹਦੇ ਤੇ ਵੀ ਈਵਨ ਕਿ ਪੈਰ ਨਹੀਂ ਫਿਸਲਦਾ, ਇਹਦੇ ਤੇ ਹਜੇ ਹੀ ਪੈਰ ਫਿਸਲੀ ਜਾ ਰਿਹਾ।
ਹਾਂ।
ਤੇ ਨਾਲੇ ਆਹ ਦੇਖੋ ਕਿਵੇਂ।
ਇੱਕ ਕੋਟ ਕਿੰਨਾ ਖਰਚਾ ਆ ਸਕਦਾ? ਇੱਕ ਕੋਟ ਚਿਪਸ ਦਾ ਹੀ ਕਰਾ ਦਈਏ, ਉਹਨੇ ਤੋਂ ਸਾਰਾ ਕੁਝ ਰਫੜੇ ਚੱਕਿਆ ਜਾਊਗਾ।
ਹੁਣ ਤੁਹਾਨੂੰ ਮਿਲਣਾ ਨਹੀਂ ਕੋਈ ਚਿਪਸ ਵਾਲਾ, ਕੋਈ ਬੰਦਾ ਕੋਈ ਵਧੀਆ ਹੈ ਨਹੀਂ ਹੁਣ ਕਾਰੀਗਰ।
ਜੇ ਤੁਸੀਂ ਸਾਨੂੰ ਸਲਾਹ ਵੀ ਦੇ ਦਿਓ, ਜੇ ਤੁਹਾਡੇ ਕੋਈ ਉਹ ਚ ਹੈਗੀ ਆ ਵੀ ਜੇ ਅਸੀਂ ਇਹਨੂੰ ਵਧੀਆ ਹੋਰ ਕਿਵੇਂ ਕਰ ਸਕਦੇ, ਕਰਵਾ ਦਾਂਗੇ ਕੋਈ ਦਿੱਕਤ ਨਹੀਂ।
ਕਰਵਾ ਦਾਂਗੇ ਜੀ, ਜਦੋਂ ਦਾ ਤੁਸੀਂ ਕਹੋਗੇ।
ਤੁਸੀਂ ਏਦਾਂ ਕਰੋ, ਤੁਸੀਂ ਇਹਦੇ ਤੇ ਨਾ ਫਿਰ ਸੀਮੈਂਟ ਦੀ ਲੇਅਰ ਪਵਾ ਲਓ।
ਅੱਛਾ, ਉਹ ਤਾਂ ਪਵਾ ਦਾਂਗੇ, ਠੀਕ ਹੈ।
ਉਹ ਪਵਾ ਲਓ, ਲੇਕਿਨ ਉਹ ਵੀ ਤੁਹਾਡੀ ਏਦਾਂ ਨਹੀਂ ਹੋਣੀ ਚਾਹੀਦੀ ਵੀ ਫਿਸਲਵੀਂ, ਸਲਿੱਪਰੀ।
ਸਲਿੱਪਰੀ ਨਹੀਂ ਹੋਣੀ ਚਾਹੀਦੀ, ਸਲਿੱਪਰੀ ਨਹੀਂ ਹੋਣੀ ਚਾਹੀਦੀ।
ਉਹ ਹੁਣ
ਪਲਾਸਟਰ ਕਰਾ ਦਈਏ ਪਲਾਸਟਰ।
ਬਰਾਬਰ।
ਹਾਂ, ਹੁਣ ਤੁਹਾਡਾ ਇਹ ਸੋਲਿਊਸ਼ਨ ਹੋ।
ਕਿੰਨੇ ਇੰਚ ਮਾਲ ਪਾਈ ਹੁਣ ਇਹਦੇ ਪਰ?
ਨਹੀਂ, ਮਾਲ ਨਾਲ ਨਹੀਂ, ਕਹਿਣ ਦਾ ਮਤਲਬ ਇਹਨਾਂ ਦਾ ਹਾਂ
ਮਾਲ ਨਹੀਂ, ਹੁਣ ਤਾਂ ਤੁਹਾਡੀ ਲੇਅਰ ਹੀ ਪੈਣੀ ਆ।
ਹਾਂ, ਲੇਅਰ ਵੀ ਉਹ ਵੀ ਹੁਣ ਮੋਟੀ ਪਊਗੀ ਇਹ।
ਲੇਅਰ ਹੀ ਮਤਲਬ ਨਹੀਂ, ਮੋਟੀ ਮੋਟੀ
ਉਹ ਤਾਂ ਪੂਰਾ ਕਵਰ ਹੀ ਕਰਨਾ।
ਉਹ ਇਹਨਾਂ ਨੇ ਦੇਖ ਲੈਣਾ।
ਪਤਲੀ ਦਾ ਮਤਲਬ ਨਹੀਂ, ਕਹਿਣ ਦਾ ਮਤਲਬ ਆ ਨਾ ਹੋਵੇ,
ਵੀ ਮਤਲਬ ਤੁਹਾਡੇ ਆਹ ਚੀਜ਼ਾਂ ਜਿਹੜੀਆਂ ਆਹ ਆਹ
ਆ ਭੰਨਾ ਇਹਦਾ ਸਟੈਪ ਆ ਵੀ ਆ ਨਹੀਂ
ਮਤਲਬ ਇਹ ਮੈਚ ਕਰ ਜਾਵੇ ਸਾਰਾ
ਤੇ ਆਸ ਤੁਹਾਡਾ
ਵੱਜਣਾ ਚਾਹੀਦਾ।
ਮਤਲਬ ਉਹ ਨਾ।
ਫਿਸਲ ਦਾ ਜਿਹੜਾ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਹਾਂ ਹਾਂ, ਇਹ ਚੀਜ਼ ਨੂੰ ਥੋੜਾ ਜਿਹਾ ਉਹ ਹੋਵੇ,
ਤੁਹਾਡੇ ਕਹਿਣ ਨੂੰ ਪਲਸਤਰ ਕਰਾ ਦਈਏ ਇਹਨੂੰ।
ਇਹ ਇਹਦਾ ਅਲਟਰਨੇਟ ਹੈਗਾ,
ਨਹੀਂ ਫਿਰ ਇਹਦਾ ਬਜਰੀ ਦਾ ਹੀ ਹੋਊਗਾ ਪਲਾਸਟਰ ਕਿ ਦੂਜਾ ਗੋਲ ਹੋਇਆ ਟੈਪ ਹਲਕਾ ਜਿਹਾ ਬਜਰੀ।
ਬਜਰੀ ਦਾ ਉਹੀ ਉਹ ਘੋਲੂਆ ਟਾਈਪ ਜਿਵੇਂ ਆਪਾਂ ਕਹਿੰਦੇ ਨੇ, ਘੋਲੂਆ ਪਾ ਦਿੰਦੇ।
ਪਰ ਉਹ ਵੀ ਇਦਾਂ ਦਾ ਪਵਾਇਓ ਵੀ ਉਹਦੇ ਵੀ ਫਰਸ਼ ਜੇ ਉਤਰ ਜਾਂਦੇ ਆ, ਉਹ ਇਦਾਂ ਦੇ ਹੁੰਦੇ ਸੀ।
ਹਾਂ ਹਾਂ ਹਾਂ, ਉਹ ਸਮਝ ਗਿਆ ਤੁਹਾਡੀ ਗੱਲ ਵੀ ਉਹ ਕਿਤੇ ਲੇਅਰ ਉੱਤਰ ਨਾ ਜਾਵੇ, ਪਾਪੜੀ ਬਣ ਕੇ।
ਹਾਂ, ਪਾਪੜੀ ਬਣ ਕੇ ਉਹ ਵੀ ਤੁਹਾਨੂੰ ਦੇਖਣਾ ਪੈਣਾ ਆ।
ਹਾਂ, ਉਹ ਮਤਲਬ ਉਹ ਦੇਖਣਾ, ਠੀਕ ਹੈ।
ਐਮੀ ਸਾਹਿਬ, ਇਹ ਜਿੱਦਣ ਪਵਾਉਣਾ ਤੁਹਾਨੂੰ ਟੈਕਨੀਕਲ ਕੋਲ ਖੜ ਕੇ ਕਰਾ ਲਿਓ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਬਸ
ਤੇ
ਜਾਂ ਫਿਰ ਤੁਸੀਂ ਇੱਕ ਹੋਰ ਹੱਲ ਹੋ ਸਕਦਾ, ਪਰ ਇਹ ਤੁਹਾਡੇ ਇੰਡੋਰ ਨਹੀਂ ਨਾ ਹੈਗਾ, ਇਹ ਸਿੰਥੈਟਿਕ ਇਹਨੂੰ ਬਣਾ ਲਓ।
ਸਿੰਥੈਟਿਕ ਦੇ ਕਿੰਨਾ ਖਰਚਾ ਆ ਜਾਊਗਾ?
ਐਸਟੋ ਟਰਫ ਲਾ ਦਈਏ ਜੀ ਫਿਰ।
ਸਿੰਥੈਟਿਕ ਦਾ ਤੁਹਾਡੇ ਵਾਧੂ ਖਰਚਾ।
ਹੈ ਮੈਡਮ ਜੀ, ਐਸਟੋ ਟਰਫ ਲਾ ਦਈਏ।
ਹਾਂਜੀ, ਇਹ ਤਾਂ ਹੁਣ ਤੁਹਾਡੇ ਬਜਟ ਦੇ ਅਕੋਰਡਿੰਗ ਆ ਵੀ ਕਿਵੇਂ ਆ ਨਾ। ਜੇ ਤਾਂ ਸਰ ਬਣ, ਜੇ ਕੰਗ ਸਰ ਬਣਵਾ ਕੇ ਦਿੰਦੇ, ਉਹਦਾ ਹੋ ਜਾਂਦਾ ਆ, ਹੈਗਾ ਆ 10-12 ਲੱਖ।
ਉਹਦਾ ਕਿੰਨਾ ਖਰਚਾ ਆਊ?
ਐਸ ਟਰਫ ਹੀ ਲਵਾ ਦਈਏ।
14 ਤਾਂ ਪਹਿਲਾਂ ਲੱਗ ਗਿਆ।
ਇਹਦੇ ਤੇ ਲੇਅਰ ਪੈ ਕੇ ਆ ਗਰਾਊਂਡ ਤੁਹਾਡਾ ਉੱਚਾ ਹੋ ਜਾਣਾ।
ਲੇਅਰ ਵਾਲੀ
10-12 ਲੱਖ ਰੁਪਏ ਦਾ ਹੋਵੇ ਇੰਡੋਰ ਦਾ।
ਇਹਦੇ ਉੱਪਰ ਤੁਸੀਂ, ਮੈਂ ਤੁਹਾਨੂੰ ਉਦੋਂ ਵੀ ਕਹਿ ਕੇ ਗਈ ਸੀ, ਸ਼ੈੱਡ ਪਵਾ ਲਓ, ਪੋਲ ਇੱਧਰ ਲਵਾ ਕੇ ਇੱਦਾਂ ਓਪਨ ਸ਼ੈੱਡ ਲਵਾ ਲਓ, ਜਿਵੇਂ ਫਰੀਦਕੋਟ ਆ, ਭਾਜੀ ਨੂੰ ਪਤਾ ਹੋਣਾ।
ਐਮਈ ਸਾਹਿਬ, ਦੱਸੋ ਵੀ ਕੀ ਕਰੀਏ?
ਚਲੋ ਕੋਈ ਨਹੀਂ, ਬਸ ਆਪਾਂ ਕਰ ਲਾਂਗੇ ਫਿਰ।
ਫਿਲਹਾਲ ਇਹ ਠੀਕ ਕਰਨਾ ਕਿ
ਇਹਨੂੰ ਠੀਕ ਕਰ ਲਈਏ ਪਹਿਲਾਂ ਤਾਂ ਆਪਾਂ।
ਠੀਕ ਕਰ ਪਹਿਲਾਂ ਤਾਂ
ਜਦ ਤੱਕ ਆਪਾਂ ਨੂੰ ਅਗਲੀ ਕੋਈ ਨਹੀਂ ਆਪਾਂ ਨੂੰ ਮਿਲਦੀ ਗ੍ਰਾਂਟ ਵਗੈਰਾ।
ਹਾਂ, ਫਿਲਹਾਲ ਤੁਸੀਂ ਫਿਲਹਾਲ ਦੀ ਘੜੀ ਕਰ ਲਓ।
ਇਹਨੂੰ ਚਾਲੂ ਕਰੀਏ, ਬਾਕੀ ਆਪਾਂ
ਤੇ ਇੱਕ ਕੋਚ ਸਾਹਿਬ ਇਹ ਕਹਿੰਦੇ ਸੀ ਵੀ ਇਹਨਾਂ ਦੀ ਹਾਈਟ ਦੀ ਸੀ ਕੋਈ ਪ੍ਰੋਬਲਮ, ਘੱਟ ਵੱਧ ਆ, ਇਹ ਮਾੜਾ ਦੇਖ ਲਓ ਫਿਰ ਬਾਰ-ਬਾਰ ਨਹੀਂ ਆਪਾਂ।
ਹਾਈਟ ਤੁਹਾਡੀ ਘੱਟ ਹੈ। ਹੁਣ ਉਹ ਹੈਗਾ, ਫੀਤਾ ਹੈਗਾ, ਬਹੁਤ ਘੱਟ ਹੈ ਤਾਂ।
ਨਹੀਂ, 4 ਇੰਚ ਦਾ ਹੀ ਫਰਕ ਆ।
ਇਹ 10 ਫੁੱਟ ਤੇ ਹੋਣਾ ਚਾਹੀਦਾ ਤੁਹਾਡਾ।
10 ਫੁੱਟ ਤੇ ਤਾਂ ਹੈਗਾ।
ਨਹੀਂ, ਆਹ ਰਿੰਗ।
ਅੱਛਾ, ਰਿੰਗ ਹੀ ਲਾਉਣਾ ਫਿਰ, ਇਹ ਤਾਂ ਹੋ ਜਾਊਗਾ।
ਫਿਰ ਰਿੰਗ ਤਾਂ ਐਡਜਸਟ ਵੀ ਹੋ ਜਾਊਗਾ ਨਾ ਉੱਥੋਂ ਖੋਲ ਕੇ।
ਇਹ ਤਾਂ ਐਡਜਸਟ ਹੋ ਜਾਊਗਾ।
ਅੰਦਰੋਂ ਹੈਗੀ ਆ ਐਡਜਸਟੇਬਲ।
ਨਹੀਂ, ਇਹ ਤੁਹਾਡਾ ਐਡਜਸਟ ਨਹੀਂ ਹੋਣਾ, ਤੁਹਾਡੀ ਹੁਣ ਆਹ।
ਕੋਚ ਸਾਹਿਬ, ਆਹ ਆਪਾਂ ਆਹ ਕਰਕੇ ਜੇ ਇਹਨੂੰ ਉੱਤੇ ਕਰ ਦਈਏ?
ਨਹੀਂ, ਕਿਉਂਕਿ ਆਹ ਤੁਹਾਡਾ ਸਕੁਅਰ ਬਣਿਆ ਹੋਇਆ ਫਿਰ। ਇਹ ਤੁਸੀਂ ਕਿੱਥੋਂ ਮੰਗਵਾਏ ਆ?
ਇਹ ਰੋਪੜ ਦੇ ਆ, ਜਿਹੜੇ ਕਾਲਜ ਦੇ ਕੋਲ ਆ।
ਜੀਐਸ ਵਾਲਿਆਂ ਕੋਲੋਂ?
ਹਾਂਜੀ, ਉਹਨਾਂ ਨੇ ਲਿਆਂਦੇ ਆ।
ਮੈਡਮ, ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਆਹ ਜਿਹੜੇ ਪਿੱਛੇ ਵਾਲੀ ਕੱਟੀ ਹੈ ਨਾ ਇਸ ਤਰ੍ਹਾਂ, ਇਹਨੂੰ ਵੀ ਲਾ ਦਈਏ।
ਨਹੀਂ ਸਰ, ਨਹੀਂ ਹੋਣਾ।
ਮੈਡਮ, ਇਹ ਸਕੁਏਅਰ ਦੇ ਵਿੱਚ ਵੀ ਤੇ ਜਾ ਸਕਦਾ ਹੈ ਕਿ ਨਹੀਂ?
ਨਹੀਂ ਯਾਰ।
ਸਕੁਅਰ 'ਚ ਹੀ ਜਿਵੇਂ ਨਾ ਸਾਡੇ ਜਦੋਂ ਸਟਾਰਟਿੰਗ ਬੱਚਾ ਸਿੱਖਦਾ ਨਾ, ਸਕੁਅਰ 'ਚ ਸ਼ਾਟ ਮਾਰ ਕੇ ਰਿੰਗ 'ਚ ਪੈਂਦੀ ਹੈ।
ਠੀਕ ਹੈ ਜੀ।
ਇਹ ਸਾਡਾ ਟੈਕਨੀਕਲੀ ਪੁਆਇੰਟ ਹੈ।
ਅੱਛਾ, ਫਿਰ ਇਹ ਪੋਲ ਹੀ ਚੱਕਣਾ ਪਊ।
ਪੋਲ ਤੁਹਾਡਾ ਮੈਨੂੰ ਲੱਗਦਾ ਉਹਨੇ, ਇਹ ਤਾਂ ਬਹੁਤ ਛੋਟਾ ਪੋਲ ਹੈ।
ਇਹ 10 ਫੁੱਟ ਤੇ ਹੀ ਕਹਿ ਗਏ ਸੀਗੇ, 10 ਤੇ ਹੀ ਆ, ਇੱਥੋਂ 10 ਤੇ ਹੀ ਆ।
ਕੋਈ ਹੈ ਫੀਤਾ ਫੂਤਾ ਕੋਈ?
ਬਿਲਕੁਲ ਰਾਈਟ ਆ ਜੀ।
ਫੀਤਾ ਲੈ ਕੇ ਆ।
ਆ ਵੀ ਤੁਹਾਡਾ ਗਲਤ ਹੈ, 3.25 ਤੇ ਲੱਗਣਾ ਸੀ। ਆ ਤੁਹਾਡੀ ਜਿਹੜੀ ਮੇਜ਼ਰਮੈਂਟ ਹੈ ਨਾ।
ਆ ਮੋਟਰਸਾਈਕਲ ਲੈ ਜਾ ਸਾਹਮਣੇ, ਉਹ ਉਹਦੇ ਲਿਆ।
ਆਹ ਤੁਹਾਡੀ ਐਂਡ ਲਾਈਨ ਆ ਜਾਣੀ ਹੈ ਮੇਰੇ ਅਕੋਰਡਿੰਗ।
ਤੁਸੀਂ ਉਹ ਇੱਕ ਕੋਚ ਸਾਹਿਬ ਆਂਦੇ ਅਮਰਜੋਤ ਆ ਚਮਕੌਰ ਸਾਹਿਬ, ਉਹ ਇਹੀ ਪਮਾਇਸ਼ ਦੇ ਕੇ ਗਏ ਸੀ ਵੀ ਇਹਨੂੰ 32 ਬਾਏ ਮੈਨੂੰ ਲੱਗਦਾ 19।
ਨਹੀਂ।
ਫਿਰ ਤਾਂ ਹੀ ਅਸੀਂ ਫਿਰ ਇਹਨੂੰ ਅੱਗੇ ਵਧਾਇਆ।
ਸਾਡਾ 29 ਬਾਈ 14 ਹੁੰਦਾ ਗਰਾਊਂਡ।
ਇਹ ਹੁਣ ਉਹ ਕਹਿੰਦੇ ਵੀ ਇਹ ਜਿਹੜੀ ਬਾਹਰ ਬਾਊਂਡਰੀ ਲਾਈਨ ਬਣ ਜੂਗੀ ਨਾ ਇਹਦੇ ਤੇ, ਤਾਂ ਹੀ ਤਾਂ ਫਿਰ ਇਹ ਪੋਲ ਘੱਟ ਸੀਗੇ, 3 ਫੁੱਟ ਅੱਗੇ ਕੀਤਾ।
ਨਹੀਂ, ਮੇਰੇ ਹਿਸਾਬ ਨਾਲ ਤੁਹਾਡੀ ਜਿਹੜੀ ਐਂਡ ਲਾਈਨ ਇੱਥੇ ਆਉਂਦੀ ਹੈ, ਮਤਲਬ ਜਿੱਦਾਂ ਮੈਂ ਦੇਖ ਰਹੀ ਹਾਂ ਤੁਹਾਡੇ ਗਰਾਊਂਡ ਦਾ ਸਟਾਈਲ, ਆਹ ਤੁਹਾਡੀ ਐਂਡ ਲਾਈਨ ਆ ਗਈ, ਐਂਡ ਲਾਈਨ ਤੋਂ ਪੋਲ ਬਹੁਤ ਘੱਟ ਹੈ, ਤੁਹਾਡਾ ਪੋਲ ਜਾਣਾ ਚਾਹੀਦਾ ਸੀਗਾ ਇੱਥੇ। ਆਹ ਐਲਬੋ ਤੁਹਾਡੀ ਲੰਬੀ ਹੋਣੀ ਚਾਹੀਦੀ ਸੀਗੀ।
ਇਹ ਲੰਬੀ ਕਰਵਾਈ ਆ ਜੀ।
ਤੁਸੀਂ ਇੱਕ ਵਾਰੀ ਮੈਨੂੰ ਬੁਲਾ ਲੈਂਦੇ ਜਦੋਂ ਤੁਹਾਡੇ ਪੋਲ ਪੂਲ ਆਏ ਸੀ। ਅਸੀਂ ਤਾਂ ਆਉਣ ਲਈ ਤਿਆਰ ਰਹਿੰਦੇ ਹਾਂ।
ਇਹ ਤਾਂ ਕਰਵਾਇਆ ਕਈ ਵਾਰ ਇੱਥੋਂ ਠੀਕ ਠਾਕ।
ਬਹੁਤ ਜ਼ੋਰ ਪਿਆ ਹੋਇਆ ਸੀ ਨਾ ਐਲਬੋ।
ਅਸੀਂ ਤਾਂ ਇਹ ਨਾ ਪੋਲ ਘੱਟ ਸੀਗੇ, ਫਿਰ ਅਸੀਂ 3 ਫੁੱਟ ਐਕਸਟੈਂਡ ਕਰਕੇ ਅੱਗੇ ਕਰਿਆ।
ਜਿਵੇਂ ਆ ਨਾ ਐਦਾਂ।
ਉਹ ਕੋਚ ਸਾਹਿਬ, ਤੁਸੀਂ ਇਦਾਂ ਕਰੀਏ ਵੀ ਐਮਈ ਸਾਹਿਬ ਖੜੇ ਆ, ਜੋ ਤੁਹਾਨੂੰ ਰਿਕੁਆਇਰਮੈਂਟ ਆ ਤੁਸੀਂ ਆ ਦਿਓ, ਇਹ ਹੋਣਗੇ ਉਦਾਂ ਦਾ ਕਰਵਾ
ਇੱਕ ਵਾਰੀ ਦੁਬਾਰਾ।
ਦੱਸੋ ਕਦੋਂ ਦਾ ਟਾਈਮ ਆ ਫਰਕ?
ਇਹ ਰੱਖਿਓ ਈਵਨਿੰਗ ਦਾ।
ਰਿਕੁਆਇਰਮੈਂਟ ਨਾਲ ਅਸੀਂ ਉਹ ਵੀ ਬਣਾ ਹਾਂ, ਜਿਹੜੇ ਬੰਦੇ ਨੇ ਕੰਮ ਕਰਨਾ ਉਹਨੂੰ ਵੀ ਮੌਕੇ ਤੇ ਬੁਲਾ ਲਾਂਗੇ ਨਾਲ ਦੀ ਨਾਲ, ਇੱਕੋ ਵਾਰੀ 'ਚ ਆਪਣਾ ਸਾਰਾ ਕਰ ਲਾਂਗੇ ਨਾਲ, ਬੂਟਾ ਵੀ ਕਰ ਲਾਂਗੇ।
ਤੇ ਫੀਤਾ ਵਗੈਰਾ ਹੋਵੇ ਤਾਂ ਕਿ ਤੁਹਾਡਾ ਪੋਲ ਦਾ ਵੀ ਪੋਲ ਜੀਐਸ ਵਾਲੇ ਤੋਂ ਮੰਗਵਾਏ ਆ।
ਜੀਐਸ ਵਾਲੇ ਤੋਂ ਤੁਸੀਂ ਗੱਲ ਕਰਿਓ ਜੀਐਸ ਵਾਲਿਆਂ ਨਾਲ।
ਹਾਂ,
ਇੱਕ ਵਾਰ ਪੋਲ ਉਹ ਦੂਜੇ ਸਿੰਪਲ ਦੇ ਗਿਆ ਸੀ, ਮੈਂ ਵਾਪਸ ਵੀ ਕਰੇ, ਦੁਬਾਰਾ ਮੰਗਾਏ ਜਲੰਧਰ ਤੋਂ। ਆ ਵੀ ਜੀਐਸ ਵਾਲੇ ਤੋਂ ਲਿਆਂਦੇ ਹੋਏ ਸਾਰੇ ਸੀ।
ਨਹੀਂ, ਸਮਾਨ ਤਾਂ ਵਧੀਆ ਦਿੰਦਾ ਵਾ
ਸਮਾਨ ਤਾਂ ਵਧੀਆ ਦਿੰਦਾ ਜੀ, ਪਰ ਹੁਣ ਆਹ ਚੇਂਜ ਵੀ ਕਰਕੇ ਦਿੱਤੇ ਉਹਨੇ।
ਤਸਵੀਰਾਂ ਸ੍ਰੀ ਚਮਕੌਰ ਸਾਹਿਬ, 14
ਹਾਂ, ਉਹਨੇ ਜ਼ਿਆਦਾ ਵਿੱਚ ਕਰ
ਇਹ ਆ ਦੇਖੋ, ਹਾਂ, ਇਹ ਵੀ ਡਾਟ ਆ ਤੇ ਵਿੱਚ 3 ਫੁੱਟ ਤੇ ਉੱਪਰ ਚਲਿਆ ਗਿਆ।
ਕਰੋੜ ਦੀ ਲਾਗਤ ਨਾਲ ਜੋ ਬਾਸਕਟਬਾਲ ਦਾ ਗਰਾਊਂਡ ਮੈਂਬਰ ਪਾਰਲੀਮੈਂਟ ਮਾਲਵਿੰਦਰ ਕੰਗ ਦੀ ਗ੍ਰਾਂਟ ਦੇ ਵਿੱਚੋਂ ਬਣਿਆ ਹੋਇਆ ਸ੍ਰੀ ਚਮਕੌਰ ਸਾਹਿਬ ਸਿਟੀ ਸੈਂਟਰ ਦੇ ਵਿੱਚ, ਤੇ ਰੋਪੜ ਤੋਂ ਸਪੈਸ਼ਲ ਜੋ ਕੋਚ ਨੇ, ਸਰਕਾਰ ਵੱਲੋਂ ਖੇਡ ਦੇ ਬਾਸਕਟਬਾਲ ਦੇ ਕੋਚ ਨੇ, ਉਹ ਸਪੈਸ਼ਲ ਪਹੁੰਚੇ ਨੇ, ਜਿਨ੍ਹਾਂ ਵੱਲੋਂ ਗਰਾਊਂਡ ਦੇ ਵਿੱਚ ਆ ਕੇ ਕਈ ਗਰਾਊਂਡ ਦੀਆਂ ਕਮੀਆਂ ਸਾਹਮਣੇ ਲਿਆਂਦੀਆਂ, ਜਿਨ੍ਹਾਂ ਨੂੰ ਟੈਕਨੀਕਲ ਤੌਰ ਤੇ ਪੋਲ ਤੇ ਗਰਾਊਂਡ ਦੇ ਫਰਸ਼ ਦੇ ਵਿੱਚ ਜੋ ਦੇ ਵਿੱਚ ਇਹਨੂੰ ਦੁਬਾਰਾ ਹੋਰ ਲੇਅਰ ਪਾਉਣ ਦੇ ਲਈ ਉਹਨਾਂ ਨੇ ਕਿਹਾ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ। ਮੈਂਬਰ ਪਾਰਲੀਮੈਂਟ ਮਾਲਵਿੰਦਰ ਸਿੰਘ ਕੰਗ ਨੇ ਜੋ ਇਸ ਖੇਡ ਗਰਾਊਂਡ ਦੇ ਲਈ 14 ਲੱਖ ਦੀ ਗ੍ਰਾਂਟ ਜਾਰੀ ਕੀਤੀ ਸੀ, ਉਸ ਤੋਂ ਬਾਅਦ ਇਹ ਕੰਮ ਚੱਲਦਾ ਰਿਹਾ ਸੀ, ਠੇਕੇਦਾਰ ਵੱਲੋਂ ਬਣਾਇਆ ਗਿਆ ਤੇ ਇਸ ਵਧੀਆ ਟੈਕਨੀਕਲ ਕਈ ਕਮੀਆਂ ਸਾਹਮਣੇ ਆਈਆਂ। ਬੀਤੇ ਦਿਨੋਂ ਉਹ ਦੇਖ ਕੇ ਗਏ ਮੈਂਬਰ ਪਾਰਲੀਮੈਂਟ ਦੇ ਨੁਮਾਇੰਦੇ, ਜਿਨ੍ਹਾਂ ਵੱਲੋਂ ਇਹਦੀਆਂ ਵਿੱਚ ਕਮੀਆਂ ਕੱਢੀਆਂ ਗਈਆਂ ਤੇ ਰੋਪੜ ਤੋਂ ਸਪੈਸ਼ਲ ਜੋ ਕੋਚ ਨੇ ਸਰਕਾਰ ਵੱਲੋਂ ਮੌਜੂਦਾ ਜੋ ਰੋਪੜ ਡਿਸਟ੍ਰਿਕਟ ਨੂੰ ਦੇਖਦੇ ਨੇ, ਮੈਡਮ ਕੋਚ ਸਪੈਸ਼ਲ ਇੱਥੇ ਪਹੁੰਚੇ ਨੇ। ਨਗਰ ਕੌਂਸਲ ਦੇ ਵਾਈਸ ਪ੍ਰਧਾਨ ਐਮਈ ਸਾਹਿਬ ਸ਼ਮਸ਼ੇਰ ਸਿੰਘ ਮੰਗੀ ਹੋਰ ਸਾਰੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਆ ਕੇ ਚੈੱਕ ਕਰਵਾਇਆ ਤਾਂ ਗਰਾਊਂਡ ਦੇ ਵਿੱਚ ਕਈ ਕਮੀਆਂ ਸਾਹਮਣੇ ਆਈਆਂ। ਅਜੇ ਇਸ ਦਾ ਉਦਘਾਟਨ ਹੋਣਾ ਹੈ, ਉਸ ਤੋਂ ਪਹਿਲਾਂ ਹੀ ਇਸ ਦੀਆਂ ਕਮੀਆਂ ਨੂੰ ਪੂਰਾ ਪੋਲ ਦੇ ਵਿੱਚ ਟੈਕਨੀਕਲ ਜਾਂ ਹੋਰ ਗਰਾਊਂਡ ਦੇ ਫਰਸ਼ ਦੇ ਵਿੱਚ ਟੈਕਨੀਕਲ ਦੀਆਂ ਕਮੀਆਂ ਸਾਹਮਣੇ ਆਈਆਂ ਨੇ।
ਚੱਕਿਆ ਪਿਆ, ਪਲੱਸ ਤੁਹਾਡੇ ਆ ਲਾਈਟਾਂ ਵੀ ਦੁਬਾਰਾ ਲਵਾਈਆਂ ਹਨਾ।
ਦੁਬਾਰਾ ਲਵਾਈਆਂ ਹੋਈਆਂ।
ਉਹ ਕਹਿੰਦੇ ਸੁਣੀ ਨਹੀਂ।
ਇਹਦੀ ਲੈਂਥ ਵਧਾਈ ਇੱਧਰ ਨੂੰ।
ਨਹੀਂ, ਨਹੀਂ, ਦੁਬਾਰਾ।
ਕੋਚ ਆਇਆ ਸੀਗਾ ਜੀ, ਤੁਸੀਂ ਗੱਲ ਕਰੋਗੇ ਉਹਨਾਂ ਨਾਲ?
ਭਾਜੀ ਤਾਂ ਇੰਨੇ ਸਿਆਣੇ ਆ ਉਹ।
ਆਹ ਕਰ ਤਾਂ ਲਈ ਇਹਨਾਂ ਨੇ।
ਕਰਾਓ ਜੀ।
ਮੈਂ ਨਹੀਂ, ਤੁਹਾਨੂੰ ਨੰਬਰ ਦਿੰਦਾ
ਫਿਰ ਤਾਂ ਸ਼ਾਇਦ ਸੁਣਾ।
ਮੈਂ ਤਾਂ ਜੀ।
ਟਾਇਲ ਉਹ ਪਰਲੇ ਪਾਸੇ ਵੀ ਲਾ ਦਈਏ,
ਕਿੱਥੇ ਜੀ?
ਇਹ ਵੀ ਕਵਰ ਕਰ
ਨਾ ਨਾ ਨਾ, ਇੱਧਰ ਇੱਧਰ ਹੀ ਲਾਉਣੀ ਹੈ, ਇੱਧਰ ਇੱਧਰ।
ਇੱਧਰ ਲਾ ਦਈਏ ਤੇ ਆਹ ਲਾ ਦਈਏ, ਬਸ
ਹੈਲੋ,
ਇੱਥੋਂ ਲੈ ਕੇ ਜੀ ਆਹ ਕੋਨੇ ਤੇ ਲੈ ਕੇ ਉਹ ਕੋਨੇ ਤੱਕ ਲਾ
ਹਾਂਜੀ,
ਬਸ ਆਹ ਐਲ ਟਾਈਪ ਲਾ ਦਈਏ।
ਐਲ ਟਾਈਪ ਲਾ।
ਗਰਾਊਂਡ 'ਚ ਹੈ ਉੱਥੇ ਬਾਸਕਟਬਾਲ। ਹਾਂਜੀ
ਤਸਵੀਰਾਂ
ਠਾਕੁਰ ਸਾਹਿਬ, 94632
ਹਾਂਜੀ ਮੈਮ।
ਗਰਾਊਂਡ ਦੀ ਉਚਾਈ ਜੋ
632 96।
94632, ਸੌਰੀ, 94632 070 71 70।
94632 07772।
ਜਗ੍ਹਾ ਬੈਠ
ਗਰਾਊਂਡ ਦੀ ਮੇਨਟੇਨੈਂਸ ਹੋਈ।
ਗਰਾਊਂਡ ਤੇ ਉੱਪਰ ਦੀ ਵੀ ਹੋ ਗਈ ਆ, ਜਗ੍ਹਾ ਦੀ ਹੋ ਗਈ।
ਤਸਵੀਰਾਂ, ਫੀਤਾ ਵੀ ਮੰਗਾਇਆ ਗਿਆ ਹੈ।
ਉਹ ਬੰਦੇ ਹੈਗੇ ਆਪਣੇ
ਫੀਤਾ ਲੰਬਾ ਚਾਹੀਦਾ। ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਰਹਿਣ ਤੋਂ ਬੜਾ ਰਹਿਣ ਤੋਂ
10 ਫੁੱਟ ਦਾ ਹੀ ਹੋਣਾ ਜੀ ਇਹ। 10 ਫੁੱਟ ਦਾ ਹੀ, 10 ਫੁੱਟ ਦਾ ਹੀ ਹੈ।
ਹਾਂਜੀ ਹਾਂਜੀ ਭਾਜੀ।
ਉਹ ਕਰਾ ਦਾਂਗੇ ਆਪਣੇ।
ਹਾਂਜੀ, ਵਧੀਆ।
ਇਹਨੂੰ
ਉਹ ਤੁਹਾਡਾ ਗਰਾਊਂਡ ਦੇਖਣ ਆਈ
ਜ਼ਿਆਦਾ ਡਾਊਨ ਕਰਨਾ ਬੜਾ ਮੈਟ
ਮੈਂ, ਗਰਾਊਂਡ 'ਤੇ ਖੜੀ ਹਾਂ।
ਕਹਿੰਦੇ ਇਹਨਾਂ ਨੂੰ ਪੇਂਟ ਪੂੰਟ ਦੁਬਾਰਾ ਕਰਾ ਦੋ, ਚਾਹੇ ਘੱਟ ਹੋ ਜਾ।
ਨਹੀਂ ਨਹੀਂ ਨਹੀਂ, ਸਿਆਣੇ ਆਂਦੇ ਤਾਂ ਮਿਲ ਕੇ ਜਾਣਾ ਚਾਹੀਦਾ।
ਤਸਵੀਰਾਂ ਸ਼੍ਰੀ
ਪਾਰਕਿੰਗ ਭਾਜੀ ਪੋਲ ਬੜੇ ਨੀਵੇਂ ਕੱਟਦੇ ਇਹਨਾਂ ਨੇ।
ਆ ਬੋਲ ਪੈਣ ਉਹਦੇ ਬੜਾ ਜਿਹਾ
ਹਾਂਜੀ,
ਇੱਦਾਂ ਦੂਆ ਨਹੀਂ ਨਾ
ਨਹੀਂ ਨਹੀਂ, ਮੈਨੂੰ ਵੀ ਕਰ ਲੈਂਦੇ ਪਿਆ ਤਾਂ ਲੋਕਲ
ਇੱਦਾਂ ਦੋਆ ਨਹੀਂ ਜੀ, ਆਹੀ ਹੈ ਜੀ ਸਾਡੇ ਕੋਲ ਤਾਂ।
ਨਹੀਂ ਮਿਲਣਾ ਹੈ।
ਆ ਭਰੇ ਵੀ ਨਹੀਂ, ਪੋਲ ਵੀ ਨਹੀਂ ਭਰੇ ਇਹਨਾਂ ਨੇ, ਪੋਲ ਭਰੇ ਨਹੀਂ ਨਾ।
ਜਾਓ ਮਿਲ
ਨਹੀਂ ਖਾਲੀ ਜਿੱਦਾਂ ਦੇ ਆਏ ਤਾਂ
ਫੜੀ ਵੀ ਥੱਲੇ ਫੜੇ।
ਇਹਨਾਂ ਨੂੰ ਭਰੀਦਾ ਹੁੰਦਾ ਆ।
ਇਹ ਬੰਦੇ ਸੀ।
ਕਾਫੀ ਕਮੀ ਹੈ ਫਿਰ ਤਾਂ।
ਮੇਰੇ ਖਿਆਲ ਨਾਲ 7 ਫੁੱਟ ਤੇ ਹੋਣੇ ਆ ਇਹ। ਆਹ ਤਾਂ ਬੜਾ ਨੀਵਾਂ ਜਿਹਾ।
ਤੋਂ ਤੇ ਉੱਪਰ 3 ਫੁੱਟ ਹੈ, 5 4 9 9 9.5 ਜਾਂ 10 ਫੁੱਟ ਹੈ ਨਹੀਂ।
10 ਭਾਈ ਉੱਪਰ ਹੀ ਨਹੀਂ।
ਇੱਥੇ ਲਾ ਤਾਂ ਇੱਥੇ 10 ਨਹੀਂ ਹੈਗਾ।
ਆਓ 10 ਆ ਉੱਪਰ 10 ਫੁੱਟ ਹੀ ਮੈਂ।
ਆ ਇੱਥੇ ਲਾਓ,
ਆ ਇੱਥੋਂ ਆ ਜਿਹੜਾ ਨਾ ਰਿੰਗ ਹੈ ਨਾ, ਰਿੰਗ ਤੇ ਪਾਓ ਫੀਤਾ,
ਆ ਇਹਨੂੰ ਨਾਪ, ਇਹਨੂੰ ਰਿੰਗ ਨੂੰ ਨਾਪੋ,
ਉੱਪਰ ਤੇ ਲਾ ਲਓ ਉੱਪਰ
ਰਿੰਗ ਤੇ ਉੱਪਰ ਤੋਂ ਉੱਪਰ
ਉੱਪਰ ਤੋਂ ਲਾਓ,
ਤੇ ਉੱਪਰ
ਉੱਪਰ ਉੱਪਰ ਉੱਪਰ।
ਰਿੰਗ ਤੇ ਲਾ ਲਾ।
ਕਦੇ ਮੈਂ
ਹਾਂਜੀ ਹਾਂਜੀ।
ਉੱਪਰੋਂ ਥੱਲੇ ਨਾਪ ਲਓ।
ਚਲੋ ਉੱਚੀ ਬਚਾ ਲਓ।
ਅਬੇ ਥੱਲੇ ਮਸਾਲਾ ਮਾੜਾ ਜਿਹਾ ਇਹਦੇ ਵਿੱਚ।
ਨਹੀਂ ਨਹੀਂ, ਇਹਦੇ ਵੀ ਠੀਕ ਆ। ਦੇਖ ਲਓ,
ਕੋਈ ਨਹੀਂ, ਚ ਵਸਾ ਲਓ ਥੋੜਾ ਜਿਹਾ ਨਾ।
ਦੇਖ ਕੇ ਫਿਰ ਤੁਹਾਨੂੰ ਕਰ।
ਵੀਰਾ ਹੋ ਜਾ ਕਦੀ
ਹਾਂਜੀ, ਕਰਾ ਦਾਂਗੇ, ਕੋਈ ਚੱਕਰ ਨਹੀਂ। ਕੋਚ ਨੇ ਪਾਈ ਸੀ ਰਿਕੁਆਇਰਮੈਂਟ ਨਰਸਰੀਆਂ ਵਾਲੇ।
ਇਹ ਦੋ ਜਣੇ ਪਾ ਦੇਣਾ ਗੱਬੇ ਦੇ ਵਿੱਚ ਪਾ ਦੇਣਾ।
ਹਾਂ,
8 ਫੁੱਟ
ਇਹ 9.5 ਫੁੱਟ ਹੈ ਜੀ।
9.5
9.5 ਫੁੱਟ ਦਾ ਤਾਂ ਹੀ ਮੈਡਮ ਸਹੀ ਗੱਲ ਹੈ,
4 ਇੰਚ
10 ਫੁੱਟ ਪੂਰਾ ਨਹੀਂ ਹੈਗਾ।
ਹਾਂਜੀ।
ਬਸ ਪੋਲ ਨਾਲ ਹੀ ਹੋ ਜਾਣਾ ਸਾਰਾ
ਨਹੀਂ ਭਾਜੀ, ਕਿਉਂਕਿ ਉੱਥੇ ਮੈਂ ਹੈਗੀ ਆ ਨਾ।
ਪੋਲ ਉੱਪਰ ਚੱਕਣ ਨਾਲ ਹੋ ਜਾਣਾ।
ਉਹਲੇ ਚੱਕਣਾ ਪੈਣਾ।
ਇਹਨਾਂ ਦਾ ਨਾ ਕੋਈ ਹੈਗਾ ਆ ਕਿ ਇੰਨੇ ਦਾਇਰੇ ਦੇ ਵਿੱਚ ਆਪਾਂ ਕੋਚ ਰੱਖ ਸਕਦੇ ਹਾਂ, ਸਾਡੇ ਕੋਲ ਹੈ। ਜਿੱਦਾਂ ਹੁਣ ਇੱਥੇ ਤਿੰਨ
ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ।
ਮੈਂ ਨਰਸਰੀਆਂ ਬਣੇ ਦੀ ਗੱਲ ਕਰ ਰਹੀ ਤੁਹਾਡੇ ਨਾਲ। ਮਤਲਬ ਇਹਨਾਂ ਨੇ ਇੱਕ ਕ੍ਰਾਈਟੇਰੀਆ ਬਣਾਇਆ ਹੋਇਆ ਕਿ ਇੰਨੇ ਕਿਲੋਮੀਟਰ ਦੇ ਵਿੱਚ ਇੱਕ ਕੋਚ ਹੋਣਾ ਚਾਹੀਦਾ ਇੱਕ ਗੇਮ ਦਾ। ਇੱਦਾਂ ਸਿਸਟਮ ਬਣਾਇਆ, ਤਾਂ ਫਿਰ ਇੱਥੇ ਤਿੰਨ ਕੋਚ ਦਿੱਤੇ ਆ, ਮੇਬੀ ਐਥਲੈਟਿਕਸ ਦਾ। ਸਰ, ਹੋਰ ਕਿਹੜਾ ਦਿੱਤਾ ਆਪਾਂ? ਕਬੱਡੀ ਦਾ।
ਚਮਕੌਰ ਸਾਹਿਬ ਐਥਲੈਟਿਕਸ ਦਾ।
ਹਾਂਜੀ, ਇੱਕ ਕਬੱਡੀ ਦਾ, ਇੱਕ ਹੋਰ ਅਸੀਂ ਦਿੱਤਾ ਹੈ।
ਕਿੰਨਾ ਕੰਮ ਹੋ ਗਿਆ?
ਬਾਸਕਟਬਾਲ ਦਾ ਨਹੀਂ ਹਜੇ ਕੋਈ ਕੋਚ ਆਇਆ। ਕੋਈ ਨਹੀਂ, ਉਹ ਵੀ ਸਿਫਾਰਸ਼ ਕਰ ਦਾਂਗੇ। ਹਾਂਜੀ ਹਾਂਜੀ, ਉਹ ਵੀ ਸਿਫਾਰਸ਼ ਕਰ ਦਾਂਗੇ, ਕੋਈ ਗੱਲ ਨਹੀਂ।
ਤਸਵੀਰਾਂ।
ਤੁਸੀਂ ਆ ਜਿਹੜੇ ਆ, ਤੁਸੀਂ ਕਟਿੰਗ ਕਰਾ ਕੇ ਜਿਹੜੀ ਪਾਈਪਾਂ ਲਵਾ ਕੇ ਗਏ, ਕੱਲ੍ਹ ਨਹੀਂ ਲਵਾ ਕੇ ਗਏ?
ਕਿਹਨੂੰ ਕਿਹਾ ਹੈ, ਕਿਹਾ ਹੈ ਕਿ ਨਹੀਂ?
ਨਹੀਂ, ਪਾਈਪਾਂ ਕਟਿੰਗ ਕਰਵਾ ਕੇ ਲਵਾਈਆਂ, ਕਿਉਂ ਲਵਾਈਆਂ? ਨਹੀਂ, ਆ ਵੈਲਡ ਕਰਾ ਕੇ ਜਿਹੜੀਆਂ ਐਕਸਟਰਾ ਲਵਾਈਆਂ ਹੋਈਆਂ ਆ ਪੋਲ ਤੇ ਐਲਬੋ ਦੇ ਨਾਲ ਟੱਚ ਕਰਕੇ।
ਮੈਨੂੰ ਨਹੀਂ ਪਤਾ।
ਮੈਂ ਤੁਹਾਨੂੰ ਪਿਕ ਖਿੱਚ ਕੇ ਸੈਂਡ ਕਰਦੀ ਹਾਂ, ਰੁਕੋ।
ਕਦ ਕੰਮ ਕਰੇਗਾ ਮੈਡਮ?
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਗਰਾਊਂਡ ਚੈੱਕ ਕਰਾਉਣ ਆਏ ਆ, ਕੀ ਗੱਲ ਹੈ? ਇਸ ਗਰਾਊਂਡ ਦੇ ਵਿੱਚ ਕਿਹੜੀਆਂ-ਕਿਹੜੀਆਂ ਕਮੀਆਂ ਆਈਆਂ ਜੀ?
ਹਾਂ, ਇਹ ਨਾ ਫਰਸ਼ ਦੇ ਵਿੱਚ ਕੁਝ ਦਿੱਕਤ ਆ ਕਿ ਸਲਿੱਪਰ ਹੁੰਦਾ ਤੇ
ਜੀ।
ਸੌਰੀ ਹੈ।
ਕੁਛ ਉਹਦੇ ਗਰੂਪ ਖੁੱਲ ਗਏ ਤੇ ਕੁਛ ਇਹਦਾ ਜਿਹੜੇ ਪੋਲ ਆ ਥੋੜੇ ਨੀਵੇਂ ਰਹਿ ਗਏ 6 ਇੰਚ।
ਜੀ।
ਹੁਣ ਪੱਟ ਕੇ ਇਹਨੂੰ ਦੁਬਾਰਾ ਸੈੱਟ ਕਰਦੇ ਆ ਤੇ ਫਰਸ਼ ਦੀ ਲੇਅਰ ਪਾ ਕੇ ਦੁਬਾਰਾ ਇਹਨੂੰ ਸੈੱਟ ਕਰ ਹੈਗਾ ਜੀ।
ਪੌਵੀ ਕੌਣ ਹੈ ਸਰ? ਪੌਵੀ ਤੁਸੀਂ?
ਨਹੀਂ ਨਹੀਂ,
ਅੱਛਾ, ਉਹ ਹੈ ਨਹੀਂ ਇੱਥੇ ਸਰ।
ਤੇ ਇਸ ਗੱਲ ਕਰਕੇ ਵੀ ਕੋਈ ਨਹੀਂ, ਹੋ ਜਾਊਗਾ ਠੀਕ ਸਾਰਾ ਕੁਝ।
ਆ ਜਿਹੜੇ ਪ੍ਰਧਾਨ ਹੈ, ਤੁਸੀਂ ਜਾਣਦੇ ਹੋ ਉਹਨਾਂ ਨੂੰ, ਭਾਜੀ ਨੂੰ?
ਤੇ ਹਾਂਜੀ ਹਾਂਜੀ।
ਹਾਂਜੀ, ਆ ਕਰੋ ਗੱਲ ਉਰੇ।
ਠੀਕ। ਮੈਡਮ, ਤੁਸੀਂ ਅੱਜ ਕੋਚ ਹੋ ਇਸ ਚੀਜ਼ ਦੇ, ਤੇ ਕਿਹੜੀਆਂ-ਕਿਹੜੀਆਂ ਕਮੀਆਂ ਪਾਈਆਂ ਗਈਆਂ ਇਸ ਗਰਾਊਂਡ ਦੇ ਵਿੱਚ ਜੀ?
ਫਿਰ ਹਾਲੇ ਇਹ ਕਹੀ ਜਾਂਦੇ ਸੀਗੇ ਵੀ
ਇਹਦੇ ਗਰਾਊਂਡ 'ਚ ਕਾਫੀ ਕਮੀਆਂ ਆ। ਇੱਕ ਤਾਂ ਇਹਦੇ ਸਰਫੇਸ ਜਿਹੜਾ ਏਰੀਆ ਆ, ਇਸ ਚੀਜ਼ ਦੀ ਕਮੀ ਆ, ਕਿਉਂਕਿ ਜਦੋਂ ਆਪਾਂ ਖੇਡਦੇ ਹਾਂ ਬੱਚਿਆਂ ਦੀ ਇੰਜਰੀ ਹੋਣ ਦਾ ਖਤਰਾ ਹੁੰਦਾ।
ਜੀ।
ਇੱਕ ਪੋਲ ਦੀ ਜਿਹੜੀ ਉਚਾਈ ਆ ਤੁਹਾਡੀ, ਇਹ ਬਹੁਤ ਘੱਟ ਹੈ।
ਜੀ।
ਠੀਕ ਹੈ, ਤੇ ਜਿਹੜੀ ਆਪਾਂ ਪੋਲ ਲਗਾਇਆ ਇਹ, ਇਹਦੀ ਮੇਜ਼ਰਮੈਂਟ ਪੁਰਾਣੇ ਸਟਾਈਲ ਦੀ ਲੱਗੀ ਹੋਈ ਆ, ਜਿਹੜਾ ਨਿਊ ਸਟਾਈਲ ਦੇ ਅਕੋਰਡਿੰਗ ਇਹ ਗਲਤ ਹੈ।
ਜੀ। ਜੀ। ਜੀ।
ਇਹ ਵੀ ਪੋਲ ਪਿੱਛੇ ਜਾਊਗਾ।
ਪਿੱਛੇ ਜਾਊਗਾ ਜੀ।
ਠੀਕ ਹੈ, ਇਹਦੀਆਂ ਜਿਹੜੀਆਂ ਕਮੀਆਂ ਹੈਗੀਆਂ ਉਹ ਤਾਂ ਬਹੁਤ ਜ਼ਿਆਦਾ ਆ।
ਜੀ।
ਚਲੋ ਕੋਈ ਗੱਲ ਨਹੀਂ, ਆਪਾਂ ਕਰਵਾਉਂਦੇ ਹਾਂ, ਠੀਕ ਦੂਰ ਕਰਦੇ ਹਾਂ।
ਦੂਰ ਕਰਾਓਗੇ, ਠੀਕ ਹੈ ਜੀ। ਐਮਈ ਸਾਹਿਬ, ਤੁਹਾਡੇ ਅੰਡਰ ਇਹ ਕੰਮ ਹੋਇਆ ਵਾ, ਇਹ ਕਮੀਆਂ ਆਈਆਂ ਸਾਹਮਣੇ, ਇਹ ਕਦੋਂ ਤੱਕ ਇਹ ਠੇਕੇਦਾਰ ਤੋਂ ਕਰਵਾਈਆਂ, ਇਹ ਕਿਵੇਂ ਕਰਵਾਓਗੇ ਤੁਸੀਂ ਜੀ?
ਤੇ ਠੇਕੇਦਾਰ ਤੋਂ ਕਰਾਵਾਂਗੇ, ਜਿਹਨੇ ਕਰੇ ਆ ਉਹ ਤੋਂ ਹੀ ਕੰਮ ਕਰਾਵਾਂਗੇ ਜੀ।
ਜੀ। ਤਾਂ ਠੀਕ ਹੈ ਜੀ। ਤੇ ਕਿੰਨੀ ਦੇਰ ਤੱਕ ਹੋ ਜਾਊਗਾ ਜੀ ਇਹ ਠੀਕ?
ਹਾਂਜੀ ਹਾਂਜੀ, ਹੋ ਗਈ ਗੱਲ। ਹੋ ਜੂਗਾ, 10 ਕੁ ਦਿਨ ਦੇ ਵਿੱਚ ਵਿੱਚ ਹੋ ਜੂਗਾ ਜੀ।
ਠੀਕ।